ਲਾਲਾ ਦੀਵਾਨ ਟੋਡਰਮਲ ਜੀ ਸੇਵਾ ਰਸੋਈ ਦੇ ਵਿੱਚ Ludhiana ਸ਼ਹਿਰ ਦੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਮਾਂ ਬਗਲਾਮੁਖੀ ਧਾਮ ਦੇ ਆਦਰਨੀਯ ਮਹੰਤ ਪ੍ਰਵੀਨ ਚੌਧਰੀ ਜੀ ਔਰ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਦੇ ਰੂਪ 'ਚ ਮੈਡਮ ਲੀਨਾ ਟਪਾਰੀਆ ਜੀ ਆਪਣੇ ਸਾਥੀਆਂ ਨਾਲ ਆਏ ਨੇ। ਉਹਨਾਂ ਦਾ ਜਿੱਥੇ ਇਸ ਰਸੋਈ 'ਚ ਪਹੁੰਚਣ ਦੇ ਮੈਂ ਅਭਿਨੰਦਨ ਔਰ ਸਵਾਗਤ ਕਰਦਾ ਔਰ ਨਾਲ ਹੀ ਇਸ ਰਸੋਈ ਦੇ ਵਿੱਚ ਜਿਹੜਾ ਵਡਮੁੱਲਾ ਸਹਿਯੋਗ ਸਤਿਕਾਰਯੋਗ ਸ਼ਖਸੀਅਤਾਂ ਵੱਲੋਂ ਨਿਰੰਤਰ ਮਿਲਦਾ ਰਹਿੰਦਾ, ਉਸੇ ਕਰਕੇ ਜਿਹੜੀ ਸੇਵਾ 5 ਅਗਸਤ 2020 ਨੂੰ ਇੱਕ ਬੂਥ ਦੇ ਮਾਧਿਅਮ ਨਾਲ ਸ਼ੁਰੂ ਹੋਈ ਸੀ, ਅੱਜ ਅੱਠ ਜਗ੍ਹਾ ਦੇ ਉੱਤੇ ਇਹ ਸੇਵਾ ਅਟੂਟ ਜਾਰੀ ਹੈ ਔਰ ਆਉਣ ਵਾਲੇ ਸਮੇਂ 'ਚ ਇਹਦਾ ਵਿਸਤਾਰ ਕਰਦੇ ਹੋਏ ਜਿੱਥੇ ਵੀ ਲੁਧਿਆਣੇ 'ਚ ਜ਼ਰੂਰਤ ਹੋਏਗੀ ਭਰਪੇਟ ਖਾਣੇ ਦੀ ਘੱਟ ਤੋਂ ਘੱਟ ਕੀਮਤ ਦੇ ਵਿੱਚ, ਅਸੀਂ ਪ੍ਰਯਾਸ ਕਰਾਂਗੇ ਹੋਰ ਬੂਥ ਸ਼ੁਰੂ ਕਰਨ ਦੇ।
ਨਰ ਸੇਵਾ ਨਾਰਾਇਣ ਸੇਵਾ ਹਿੰਦੂ ਨਿਆਂ ਪੀਠ ਵੱਲੋਂ ਡੰਗ ਸਾਹਿਬ ਦੀ ਜਿਹੜੀ ਪ੍ਰਵੀਨ ਡੰਗ ਜੀ ਦੀ ਟੀਮ ਸਾਰੀ ਵਧਾਈ ਦੀ ਪਾਤਰ ਹੈ। ਔਰ ਅੱਜ ਦੇ ਜ਼ਮਾਨੇ ਦੇ ਵਿੱਚ, ਇੰਨੇ ਮਹਿੰਗਾਈ ਦੇ ਦੌਰ ਦੇ ਵਿੱਚ ਇਹ ਇੱਕ ਐਸਾ ਉਪਰਾਲਾ ਕਰ ਰਹੇ ਨੇ ਵੀ ਜਦੋਂ ਕਹਿੰਦੇ ਨਾ ਬੰਦੇ ਨੂੰ ਭੁੱਖ ਲੱਗਦੀ ਹੈ, ਉਦੋਂ ਗਰੀਬੀ ਦਾ ਉਦੋਂ ਉਹਨੂੰ ਪਤਾ ਲੱਗਦਾ ਹੈ। ਔਰ ਉਸ ਗਰੀਬੀ ਦਾ ਅਹਿਸਾਸ ਉਹਨਾਂ ਲੋਕਾਂ ਨੂੰ ਨਾ ਹੋਵੇ, ਉਹ ਆਪਣਾ ਇੱਕ 10 ਰੁਪਏ ਸਿਰਫ ਇੱਕ ਸਿੰਬੋਲਿਕ ਇੱਕ ਪੈਸੇ ਲੈ ਰਹੇ ਨੇ ਵੀ ਉਹਨੂੰ ਇਹ ਨਾ ਲੱਗੇ ਵੀ ਮੈਂ ਫ੍ਰੀ ਦਾ ਖਾ ਰਿਹਾ। ਸਿਰਫ ਇੱਕ 10 ਰੁਪਏ ਦੇ ਨਾਲ ਉਹਨੂੰ ਭਰਪੇਟ ਖਾਣਾ ਦੇ ਰਹੇ ਨੇ। ਜਿਹੜੀ ਉਹਨਾਂ ਨੇ ਦੀਵਾਨ ਟੋਡਰਮਲ ਰਸੋਈ ਸ਼ੁਰੂ ਕੀਤੀ ਹੋਈ ਹੈ, ਤੇ ਮੈਂ ਮਾਂ ਬਗਲਾ ਦੇ ਮੁਖੀ ਦੇ ਚਰਨਾਂ 'ਚ ਇਹੀ ਅਰਦਾਸ ਕਰਾਂਗਾ ਵੀ ਇਹਨਾਂ ਦੀ ਪੂਰੀ ਟੀਮ ਨੂੰ ਮਹਾਰਾਣੀ ਬਹੁਤ ਬਹੁਤ ਅਸੀਸ ਦੇਵੇ, ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰਨ ਔਰ ਇਸੇ ਤਰ੍ਹਾਂ ਸੇਵਾ ਦਾ ਕਾਰਜ ਆਪਣੀ ਧਰਮ ਲਈ, ਜਾਤੀ ਲਈ ਕਰਦੇ ਰਹਿਣ। ਔਰ ਇੱਕ ਐਸਾ ਇਹ ਐਗਜ਼ਾਮਪਲ ਨੇ ਇਹ ਪਰਿਵਾਰ ਸਾਰੇ ਵੀ ਇਸ ਸਮਾਜ ਦੇ ਵਿੱਚ ਵੀ ਕਿਸੇ ਦੂਜੇ ਦਾ ਸੋਚਣਾ। ਇੱਕ ਵਾਰ ਫਿਰ ਪੂਰੀ ਟੋਡਰਮਲ ਟੀਮ ਜਿਹੜੀ ਇਹ ਰਸੋਈ ਚਲਾ ਰਹੀ ਹੈ, ਇਹਨਾਂ ਨੂੰ ਸਾਰੇ ਵਧਾਈ ਦੇ ਪਾਤਰ ਨੇ। ਔਰ ਇੱਕ ਵਾਰ ਫਿਰ ਡੰਗ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਇਸ ਕਾਰਜ 'ਚ ਇਹਨਾਂ ਨੇ ਬੁਲਾ ਕੇ ਸਾਨੂੰ ਵੀ ਕੁਝ ਸਿੱਖਣ ਦਾ ਇਹਨਾਂ ਕੋਲੋਂ ਮੌਕਾ ਮਿਲਿਆ। ਮਹਾਰਾਣੀ ਇਹਨਾਂ ਨੂੰ ਬਹੁਤ ਬਹੁਤ ਅਸੀਸ ਦੇਵੇ। ਜੈ ਮਾਂ ਬਗਲਾ।
ਮੈਂ ਦੀਵਾਨ ਟੋਡਰਮਲ ਸੇਵਾ ਰਸੋਈ ਜਿਹੜੀ ਹੈ, ਜਿੱਥੇ ਜ਼ਰੂਰਤਮੰਦਾਂ ਨੂੰ ਭਰਪੇਟ ਖਾਣਾ ਸਿਰਫ ਔਰ ਸਿਰਫ 10 ਰੁਪਏ 'ਚ ਸ਼੍ਰੀ ਹਿੰਦੂ ਨਿਆਂ ਪੀਠ ਵੱਲੋਂ ਜਿਹੜਾ ਸ਼ੁਰੂ ਕੀਤੀ ਹੋਈ ਹੈ, ਇਹ ਸਾਰੀ ਟੀਮ ਜਿਹੜੀ ਹੈ ਵਧਾਈ ਦੀ ਪਾਤਰ ਹੈ। ਔਰ ਮੈਂ ਚਾਹੂੰਗੀ ਕਿ ਇਹਨਾਂ ਤੋਂ ਅਸੀਂ ਸਮਾਜ ਦੇ ਵਿੱਚ ਬਾਕੀਆਂ ਨੂੰ ਵੀ ਇੱਕ ਮੈਸੇਜ ਦਈਏ ਕਿ ਜਿਹੜੇ ਟੋਡਰਮਲ ਜੀ ਹੈਗੇ ਆ, ਉਹਨਾਂ ਨੇ ਆਪਣੇ ਇਤਿਹਾਸ ਦੇ ਵਿੱਚ ਜਿਹੜਾ ਰੋਲ ਅਦਾ ਕੀਤਾ ਹੈ, ਉਹਨਾਂ ਨੇ ਇਹ ਦਰਸਾਇਆ ਕਿ ਹਿੰਦੂ ਸਿੱਖ ਜਿਹੜੇ ਆ, ਉਹ ਇੱਕੋ ਹੀ ਪਰਿਵਾਰ ਹੈ, ਉਹ ਅਲੱਗ ਨਹੀਂ ਹੈ। ਔਰ ਅੱਜ ਬੱਚਿਆਂ ਤੱਕ ਵੀ ਇਹ ਜ਼ਰੂਰ ਪਹੁੰਚਣੀ ਚਾਹੀਦੀ ਹੈ ਗੱਲ ਕਿ ਟੋਡਰਮਲ ਜੀ ਨੇ ਸਾਡੇ ਸਾਹਿਬਜ਼ਾਦਿਆਂ ਲਈ ਜਿਹੜਾ ਸੰਸਕਾਰ ਜਦ ਹੋਣਾ ਸੀ ਤੇ ਉਹਨੂੰ ਪੂਰਨ ਕਰਨ ਵਾਸਤੇ ਜਿਹੜੀਆਂ ਸੋਨੇ ਦੀਆਂ ਇੱਟਾਂ ਸੀਗੀਆਂ, ਵਿਛਾਈਆਂ ਗਈਆਂ ਸੀ, ਤਾਂ ਉਹਨਾਂ ਨੂੰ ਜਾ ਕੇ ਸੰਸਕਾਰ ਲਈ ਜਗ੍ਹਾ ਮਿਲੀ ਸੀ। ਔਰ ਮੈਂ ਚਾਹੂੰਗੀ ਕਿ ਹਰ ਸਕੂਲ ਦੇ ਬੱਚੇ ਨੂੰ ਇਹਨਾਂ ਨਾਲ ਜ਼ਰੂਰ ਜੁੜਨਾ ਚਾਹੀਦਾ, ਜਿੱਦਾਂ ਇਹਨਾਂ ਨੇ ਪਹਿਲਾਂ ਹਨੂੰਮਾਨ ਚਾਲੀਸਾ ਨਾਲ ਜੋੜਿਆ ਬੱਚਿਆਂ ਨੂੰ, ਔਰ ਹੁਣ ਜਿਹੜੀ ਇਹ ਭਰਪੇਟ ਰਸੋਈ ਹੈ, ਮੈਂ ਖੜ੍ਹੇ ਖੜ੍ਹੇ ਦੇਖਿਆ ਬਾਹਰ ਕਿ ਕਈ ਬਜ਼ੁਰਗ ਆਏ ਆ, ਹੁਣ ਲੰਚ ਟਾਈਮ ਹੋਇਆ ਹੋਇਆ, ਤੇ ਉਹ ਬੜੇ ਆਰਾਮ ਨਾਲ ਉਹਨਾਂ ਨੇ 10 ਰੁਪਏ ਦੇ ਵਿੱਚ, ਕਈ ਅਹਮ ਰੱਖਦੇ ਵੀ ਅਸੀਂ ਫ੍ਰੀ ਦਾ ਨਹੀਂ ਖਾਣਾ, ਤੇ 10 ਰੁਪਏ ਦੇ ਕੇ ਜਦੋਂ ਉਹ ਆਪਣਾ ਲੰਚ ਲੈ ਕੇ ਜਾ ਰਹੇ ਆ ਤਾਂ ਇੱਕ ਆਤਮਿਕ ਸੰਤੁਸ਼ਟੀ ਜਿਹੀ ਦੇਖ ਕੇ ਹੋਈ ਹੈ ਔਰ ਮਨ ਨੂੰ ਬੜਾ ਅੱਛਾ ਲੱਗਿਆ ਕਿ ਅਸੀਂ ਵੀ ਇਸ ਰਸੋਈ ਨਾਲ ਜ਼ਰੂਰ ਜੁੜਨਾ ਚਾਹਾਂਗੇ। ਔਰ ਜਿੱਥੇ ਤੱਕ ਮੇਰਾ ਮੈਸੇਜ ਜਾਂਦਾ ਤੇ ਉਹ ਵੀ ਦੀਵਾਨ ਟੋਡਰਮਲ ਰਸੋਈ ਦੇ ਨਾਲ ਜ਼ਰੂਰ ਜੁੜਨ, ਆਪਣੀ ਕਮਾਈ ਦਾ ਦਸਵੰਧ ਜ਼ਰੂਰ ਕੱਢਣ, ਤਾਂ ਕਿ ਅਸੀਂ ਸਮਾਜ ਸੇਵਾ ਇਸ ਤਰੀਕੇ ਨਾਲ ਵੀ ਕਰ ਸਕਦੇ ਹਾਂ। ਜੈ ਹਿੰਦ, ਜੈ ਭਾਰਤ।
ਅੱਜ ਹਿੰਦੂ ਨਿਆਇ ਪੀਠ ਵੱਲੋਂ ਸੰਚਾਲਿਤ ਦੀਵਾਨ ਟੋਡਰਮਲ ਸੇਵਾ ਰਸੋਈ ਦੇ ਵਿੱਚ ਮਾਂ ਬੰਗਲਾਮੁਖੀ ਧਾਮ ਦੇ ਮੁੱਖ ਮਹੰਤ ਪ੍ਰਵੀਨ ਚੌਧਰੀ ਜੀ ਵਿਸ਼ੇਸ਼ ਰੂਪ 'ਚ ਪਧਾਰੇ ਸੀ, ਜਿੱਥੇ ਉਹਨਾਂ ਨੇ ਹਿੰਦੂ ਨਿਆਇ ਪੀਠ ਦੀ ਸ਼ਲਾਘਾ ਕੀਤੀ ਹੈ ਕਿ ਇਹ 2020 ਦੇ ਵਿੱਚ ਇੱਕ ਬੂਥ ਸ਼ੁਰੂ ਕਰਕੇ ਕਿੱਥੇ ਅੱਜ 8 ਬੂਥ ਨੇ। ਸ਼ਹਿਰ ਦੇ ਹਰ ਕੋਨੇ ਦੇ ਵਿੱਚ, ਜੋ ਇਹ ਅਲੱਗ-ਅਲੱਗ ਕੋਨਿਆਂ ਦੇ ਵਿੱਚ 8 ਬੂਥ ਅੱਜ ਹੋ ਗਏ ਨੇ। ਉੱਥੇ ਹੀ ਉਹਨਾਂ ਨੇ ਇੱਕ ਹੋਰ ਅੱਜ ਪ੍ਰਣ ਲਿੱਤਾ ਹੈ ਕਿ ਉਹ ਵੀ ਜਲਦ ਹੀ ਇੱਕ ਬੂਥ ਆਪਣੇ ਇੰਡਸਟਰੀ ਏਰੀਆ ਦੇ ਵਿੱਚ ਦੀ ਸ਼ੁਰੂਆਤ ਕਰਾਉਣ ਜਾ ਰਹੇ ਨੇ। ਆਪਣੇ ਵੱਲੋਂ ਇੱਕ ਹੋਰ ਬੂਥ ਦੀ ਸ਼ੁਰੂਆਤ ਇੰਡਸਟਰੀ ਏਰੀਆ ਦੇ ਵਿੱਚ ਕਰਾਉਣ ਜਾ ਰਹੇ ਨੇ, ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਨਾਲ ਹੀ Ludhiana Live ਦੇ ਮਾਧਿਅਮ ਨਾਲ ਵੀ ਅਪੀਲ ਕਰਦਾ ਕਿ ਆਓ, ਤੁਸੀਂ ਵੀ ਇੱਕ ਵਾਰ ਜ਼ਰੂਰ ਇਸ ਸੇਵਾ ਰਸੋਈ ਦੇ ਵਿੱਚ ਆਓ ਤੇ ਆਪਣਾ ਯੋਗਦਾਨ ਜ਼ਰੂਰ ਇਸ ਸੇਵਾ ਦੇ ਵਿੱਚ ਪਾਓ।